ਸੰਗਰੂਰ ਬਠਿੰਡਾ ਚੰਡੀਗੜ੍ਹ ਮੁੱਖ ਹਾਈਵੇ ਧੱਸ ਚੁੱਕਿਆ ਹੈ। ਤਾਂ ਦੱਸ ਦਈਏ ਕਿ ਇੱਕ ਟਰਾਲਾ ਜੋ ਕਿ ਜ਼ਬਰਦਸਤ ਹਾਦਸੇ ਦਾ ਸ਼ਿਕਾਰ ਹੁੰਦਾ ਹੈ, ਵੱਡੇ ਟਰਾਲੇ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਤੇ ਉੱਥੇ ਹੀ ਵਿਚਾਲੋਂ ਹੀ ਸੜਕ ਧੱਸੀ ਹੈ। ਪਟਿਆਲਾ ਤੋਂ ਬਠਿੰਡਾ ਵੱਲ ਜਾਣ ਵਾਲਾ ਇਹ ਮੁੱਖ ਮਾਰਗ ਹੈ, ਜਿਸ ਦਾ ਇਹ ਮੁੱਖ ਮਾਰਗ ਵਾਲਾ ਪਾਸਾ ਧੱਸ ਚੁੱਕਿਆ ਤੇ ਟ੍ਰੈਫਿਕ ਨੂੰ ਹੁਣ ਡਾਇਵਰਟ ਕਰਨਾ ਪਿਆ। ਤਾਂ ਸਵੇਰੇ ਵੱਡਾ ਹਾਦਸਾ ਦੱਸਿਆ ਜਾ ਰਿਹਾ, ਜਿੱਥੇ ਨੈਸ਼ਨਲ ਹਾਈਵੇ ਅਥਾਰਟੀ ਸੜਕ ਨੂੰ ਰਿਪੇਅਰ ਕਰਨ ਦਾ ਕੰਮ ਕਰ ਰਹੀ ਹੈ। ਤਾਂ ਬਰਸਾਤੀ ਮੌਸਮ ਹੈ, ਜਿਸ ਦੇ ਚੱਲਦਿਆਂ ਕਈ ਥਾਈਂ ਸੜਕਾਂ ਤੇ ਹਾਦਸੇ ਵੀ ਵਾਪਰ ਰਹੇ ਨੇ। ਤਾਂ ਇਹ ਵੱਡਾ ਹਾਦਸਾ, ਜਿੱਥੇ ਟਰਾਲੇ ਦੇ ਨਾਲ ਇਹ ਵੱਡਾ ਹਾਦਸਾ ਵਾਪਰ ਗਿਆ, ਸੜਕ ਜਿਹੜੀ ਆ ਅਚਾਨਕ ਹੀ ਧੱਸ ਗਈ ਹੈ।
ਮੈਂ ਇਹ ਬਠਿੰਡਾ ਚੰਡੀਗੜ੍ਹ ਹੈ ਨੈਸ਼ਨਲ ਹਾਈਵੇ ਤੇ ਸੰਗਰੂਰ ਜਿਹੜਾ ਇਹ ਤੇਲ ਵਾਲਾ ਡਿਪੂ ਕੋਲ ਪਾਤੜਾਂ ਰੋਡ ਵਾਲਾ ਪੁਲ ਵੱਜਦਾ ਜੀ, ਇਹ ਇੱਥੇ ਖੜੇ ਆ ਬਾਈ ਜੀ, ਇੱਥੇ ਐਕਸੀਡੈਂਟ ਹੋਇਆ ਗੱਡੀ ਦਾ।
ਕੀ ਹਾਦਸਾ ਹੋਇਆ, ਕਿਵੇਂ ਹੋਇਆ, ਕਿੰਨੇ ਵਜੇ ਹੋਇਆ?
ਇਹ 3 ਕੁ ਵਜੇ ਤਕਰੀਬਨ ਹੋਇਆ ਜੀ। ਤੇ ਆਹ ਜਿਹੜਾ ਪੁਲ ਤੋਂ ਡਾਊਨ ਉਤਰਦੇ ਇਹਨਾਂ ਦਾ ਰੋਡ ਮਤਲਬ ਕਿ ਦਬਿਆ ਵਾ ਸੀ, ਘਾਰਾ ਪਿਆ ਵਾ ਸੀਗਾ ਜੀ, ਰੋਡ ਥੱਲੇ ਖਰਾਬ ਹੋ ਗਿਆ ਸੀਗਾ।
ਇਹ ਕਿੰਨਾ ਰੋਡ ਦੱਬ ਗਿਆ? 30 ਫੁੱਟ ਦੇ ਲਗਭਗ?
30-32 ਫੁੱਟ ਦੇ ਨੇੜੇ ਤਕਰੀਬਨ ਸਾਰਾ ਲੰਮਾ ਹੀ ਘਾਰਾ ਪਿਆ ਵਾ ਸੀਗਾ ਜੀ।
ਭਾਜੀ, ਸੜਕ ਨੂੰ ਕਿਵੇਂ ਦੇਖਦੇ ਹੋ, ਕਿੱਦਾਂ ਦੀ ਮਜ਼ਬੂਤੀ ਦੇਖਦੇ ਹੋ ਜਿਵੇਂ ਇਹਨਾਂ ਨੇ
ਮਜ਼ਬੂਤੀ ਦਾ ਬਿਲਕੁਲ ਹੀ ਨਹੀਂ, ਸਾਰਾ ਰੋਡ ਹੀ ਬੇਕਾਰ ਆ ਜੀ, ਜਿੰਨਾ ਵੀ ਹੈਗਾ ਬਠਿੰਡੇ ਤੋਂ ਲੈ ਕੇ ਚੰਡੀਗੜ੍ਹ ਤੀਕ, ਜੀਰਕਪੁਰ ਤੀਕ ਬਈ ਜੀ, ਇਹ ਮਤਲਬ ਕਿ ਰਾਜਪੁਰੇ ਦੀ ਕਹਿ ਸਕਦੇ ਹਾਂ ਵੀ ਸਾਰਾ ਰੋਡ ਇਹ ਸਾਰਾ ਬੇਕਾਰ ਆ ਜੀ।
ਇਹਨਾਂ ਨੇ ਟੋਲ ਲੈ ਰਹੇ ਨੇ, ਕਿੰਨਾ ਟੋਲ ਲੱਗ ਜਾਂਦਾ?
ਟੂਲ ਇੱਕ ਸਾਈਡ ਦਾ 24-2500 ਰੁਪਏ ਦੇ ਲੱਗ ਜਾਂਦੇ ਆ ਜੀ ਜਾਣ ਜਾਣ ਦੇ, ਬਠਿੰਡੇ ਤੋਂ ਲੈ ਕੇ ਆਪਣਾ ਇਹ ਰਾਜਪੁਰੇ ਤੀਕ ਜੀ।
ਤੁਹਾਡਾ ਕਿੰਨਾ ਨੁਕਸਾਨ ਹੋ ਗਿਆ?
ਨੁਕਸਾਨ ਸਾਡਾ 7-8 ਲੱਖ ਰੁਪਏ ਦਾ ਨੁਕਸਾਨ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ?
ਬਸ ਨੁਕਸਾਨ ਸਾਡਾ ਹੋ ਗਿਆ ਜੀ, ਕਿਸੇ ਨੇ ਗੱਲਬਾਤ ਤਾਂ ਸੁਣੀ ਨਹੀਂ ਜੀ, ਹੁਣ ਗੱਡੀ ਚੱਕ ਰਹੇ ਆ ਬਸ।
ਕੀ ਕੰਡੀਸ਼ਨ ਹੈ ਜੀ ਗੱਡੀ ਦੀ?
ਕੰਡੀਸ਼ਨ ਗੱਡੀ ਦੀ ਸਾਰੀ ਖਤਮ ਹੈ ਜੀ, ਥੱਲੇ ਸਸਪੈਂਸ਼ਨ ਖਤਮ ਹੈ, ਸੱਤ ਤਾਂ ਟਾਇਰ ਪਾੜ ਗਏ ਜੀ, ਬਿਲਕੁਲ ਨਵੇਂ 55,000 ਰੁਪਏ ਦੀ ਜੋੜੀ ਹੈ ਜੀ। ਸੱਤ ਟਾਇਰ ਪਾੜ ਗਏ ਆ। ਗੱਡੀ ਦਾ ਸਾਰਾ ਡੀਜ਼ਲ ਦੀ ਟੈਂਕੀ ਫੁੱਲ ਸੀ, ਉਹ ਡੁੱਲ ਗਈ ਹੈ। ਡੈਸ਼ਬੋਰਡ ਡੂਸ਼ਬੋਰਡ ਸਾਰਾ ਮੂਹਰੋਂ ਘੋੜਾ ਵੀ ਨੁਕਸਾਨ ਨਾਲ ਜ਼ਿਆਦਾ ਹੋ ਗਿਆ ਜੀ।
ਬੜਾ ਨੁਕਸਾਨ ਹੋ ਗਿਆ।
ਹਾਂਜੀ ਬਾਈ ਜੀ।
ਤੁਸੀਂ ਚਲਾ ਰਹੇ ਸੀ?
ਹਾਂਜੀ, ਮੈਂ ਚਲਾ ਰਿਹਾ ਸੀ।
ਕਿੰਨੀ ਕੁ ਸਪੀਡ ਸੀ ਟਰਾਲੇ ਦੀ?
ਇਹਦੀ 35 ਤੋਂ 40 ਦੀ ਸਪੀਡ ਸੀ।
ਕੀ ਕਹਿਣਾ ਚਾਹੁੰਦੇ ਹੋ, ਹਾਦਸਾ ਵਾਪਰਿਆ ਕਿਵੇਂ?
ਹਾਦਸਾ ਵਾਪਰਿਆ ਜੀ ਆ ਸੜਕ ਕਾਰਨ ਵਾਪਰਿਆ ਜੀ। ਸੜਕ ਦੀ ਕੋਈ ਗੌਰ ਨਹੀਂ ਕਰ ਰਹੇ ਜੀ। ਇਹ ਟੂਲ ਅਸੀਂ ਦੇ ਰਹੇ ਹਾਂਗੇ, ਸੜਕ ਤੇ ਕੋਈ ਸੁਣਵਾਈ ਨਹੀਂ ਹੋ ਰਹੀ ਗੀ। ਜੇ ਮੰਤਰੀ ਦੇ ਇਲਾਕੇ ਦੇ ਵਿੱਚ ਹੀ ਇਹ ਕੁਝ ਹੋਈ ਜਾਂਦਾ ਤਾਂ ਬਾਹਰ ਕੀ ਹੋਊਗਾ ਬਾਈ ਜੀ?
ਕਿੰਨੇ ਕੁ ਵਜੇ ਦਾ ਹਾਦਸਾ ਸੀ ਇਹ?
ਇਹ ਸਵੇਰ 3 ਤੋਂ 3:30 ਦਾ ਜੀ।
ਅੱਛਾ, ਕਦੋਂ ਜਾ ਕੇ ਅਧਿਕਾਰੀ ਪਹੁੰਚੇ ਨੇ?
1 ਵਜੇ ਦੁਪਹਿਰੇ ਜੀ।
ਕੀ ਕਹਿਣਾ ਚਾਹੁੰਦੇ ਹੋ, ਦੇਰ ਆਏ ਨੇ?
ਅਸੀਂ ਇਹਨਾਂ ਨੂੰ ਕੀ ਕਹਿਣਾ ਜੀ, ਹੁਣ ਆਏ ਆ, ਹਜੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ, ਹਜੇ ਕੋਈ ਸੁਣਵਾਈ ਨਹੀਂ। ਅਸੀਂ ਆਪ ਦਾ ਹੈਡਰਾ ਮੰਗਾ ਕੇ ਆਪਦੀ ਗੱਡੀ ਆਪ ਸਿੱਧੀ ਕਰਾ ਰਹੇ ਹਾਂਗੇ।
ਤੁਹਾਡੇ ਕਿੰਨੀ ਸੱਟ ਫੇਟ ਲੱਗੀ ਹੈ?
ਮੇਰਾ ਹੀ ਗੁੱਟ ਫ੍ਰੈਕਚਰ ਹੋ ਗਿਆ ਜੀ।